ਰਾਮ ਰਾਮ ਜੀ। ਗੁਰੂ ਨਾਨਕ ਜੀ ਦਾ ਸਿੱਖੀ ਦੀ ਪ੍ਰੀਖਿਆ ਲੈਣਾ। ਗੁਰੂ ਨਾਨਕ ਜੀ ਨੇ ਦੇਖਿਆ ਕਿ ਬਹੁਤ ਸਾਲ ਹੋ ਗਏ ਨੇ ਮੈਂ ਸਿੱਖੀ ਦ੍ਰਿੜ ਕਰਾਈ ਹੈ, ਹੁਣ ਇਹਨਾਂ ਦੀ ਪ੍ਰੀਖਿਆ ਵੀ ਲੈ ਕੇ ਦੇਖੀਏ। ਇੱਕ ਦਿਨ ਗੁਰੂ ਨਾਨਕ ਜੀ ਖੇਤਾਂ ਵੱਲ ਗਏ। ਉਹਨਾਂ ਨੇ ਕਿਹਾ ਕਿ ਹੁਣ ਤੋਂ ਸਿਰਫ ਇੱਕ ਵੇਲੇ ਹੀ ਲੰਗਰ ਵਰਤੇਗਾ, ਦੋ ਵੇਲੇ ਨਹੀਂ ਵਰਤੇਗਾ। ਤੁਸੀਂ ਦਿਲ ਲਾ ਕੇ ਖੇਤੀ ਕਰੋ ਅਤੇ ਇੱਕ ਵੇਲੇ ਛਕਿਆ ਕਰੋ। ਜਦੋਂ ਇਹ ਗੱਲ ਸੁਣੀ ਤਾਂ ਕੁਝ ਦਿਨ ਸਿੱਖਾਂ ਨੇ ਇੱਕ ਇੱਕ ਸਮੇਂ ਲੰਗਰ ਛਕ ਕੇ ਖੇਤੀ ਕਰਨੀ ਆਰੰਭ ਕੀਤੀ, ਪਰੰਤੂ ਅੱਧੇ ਸਿੱਖ ਭੁੱਖ ਨਾ ਬਰਦਾਸ਼ਤ ਕਰ ਸਕੇ ਅਤੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਫਿਰ ਕੁਝ ਦਿਨ ਬੀਤੇ। ਨਾਨਕ ਜੀ ਨੇ ਕਿਹਾ ਕਿ ਹੁਣ ਤੁਸੀਂ ਦੋ ਦਿਨ 'ਚ ਇੱਕ ਵਾਰੀ ਲੰਗਰ ਛਕੋ ਅਤੇ ਖੇਤੀ ਕਰੋ। ਇਸ ਤਰ੍ਹਾਂ ਦੀ ਆਗਿਆ ਜਦੋਂ ਸਿੱਖਾਂ ਨੇ ਸੁਣੀ ਤਾਂ ਬਹੁਤ ਸਾਰੇ ਸਿੱਖ ਚਲੇ ਗਏ, ਕਿਉਂਕਿ ਦੋ ਦਿਨ 'ਚ ਇੱਕ ਵਾਰੀ ਭੋਜਨ ਛਕਣਾ ਅਤੇ ਖੇਤੀ ਦੀ ਕਾਰ ਵੀ ਕਰਨੀ ਬਹੁਤ ਕਠਿਨ ਪ੍ਰੀਖਿਆ ਸੀ। ਜਦੋਂ ਬਹੁਤ ਥੋੜ੍ਹੇ ਸਿੱਖ ਰਹਿ ਗਏ, ਉਹਨਾਂ ਨੇ ਮਨ 'ਚ ਦ੍ਰਿੜ ਕਰ ਲਿੱਤਾ ਕਿ ਅਸੀਂ ਗੁਰੂ ਨਾਨਕ ਜੀ ਦੇ ਪੱਕੇ ਸਿੱਖ ਹਾਂ, ਜੋ ਵੀ ਹੁਕਮ ਗੁਰੂ ਨਾਨਕ ਜੀ ਦੇਣਗੇ ਅਸੀਂ ਉਹ ਸਵੀਕਾਰ ਕਰਾਂਗੇ। ਅਤੇ ਉਹ ਖੇਤੀ ਵੀ ਕਰਦੇ, ਦੋ ਦਿਨ 'ਚ ਇੱਕ ਵਾਰੀ ਭੋਜਨ ਛਕਦੇ। ਜਦੋਂ ਕੁਝ ਦਿਨ ਬੀਤੇ, ਨਾਨਕ ਜੀ ਨੇ ਦੇਖਿਆ ਇਹ ਪੱਕੇ ਸਿੱਖ ਹਨ, ਇਹ ਨਹੀਂ ਜਾਣਗੇ। ਨਾਨਕ ਜੀ ਨੇ ਕਿਹਾ, ਦਿਨ ਵਿੱਚ ਹੁਣ ਦੋ ਵਾਰ ਪਹਿਲਾਂ ਵਾਂਗ ਹੀ ਲੰਗਰ ਵਰਤਿਆ ਕਰੇਗਾ, ਤੁਸੀਂ ਲੰਗਰ ਵੀ ਛਕਣਾ ਅਤੇ ਸੇਵਾ ਵੀ ਕਰਨੀ। ਸਿੱਖ ਬੜੇ ਪ੍ਰਸੰਨ ਹੋਏ ਕਿ ਨਾਨਕ ਜੀ ਦੀ ਲੀਲਾ ਸੀ, ਅਸੀਂ ਪਾਰ ਉਤਰ ਗਏ ਹਾਂ, ਪਾਸ ਹੋ ਗਏ ਹਾਂ। ਫਿਰ ਜਦੋਂ ਕਣਕ ਪੱਕ ਗਈ, ਸਿੱਖਾਂ ਨੇ ਕਣਕ ਵੱਢ ਕੇ ਢੇਰ ਕੋਠੜੀ ਵਿੱਚ ਲਾ ਦਿੱਤਾ। ਨਾਨਕ ਜੀ ਬਹੁਤ ਪ੍ਰਸੰਨ ਹੋਏ। ਨਾਨਕ ਜੀ ਨੇ ਸਾਰੇ ਸਿੱਖਾਂ ਨੂੰ ਬੁਲਾਇਆ ਜੋ ਖੇਤੀ ਕਰਦੇ ਸੀ। ਨਾਨਕ ਜੀ ਨੇ ਕਿਹਾ ਕਿ ਤੁਹਾਡੀ ਸੇਵਾ ਸਫਲ ਹੋਈ ਹੈ, ਇਸ ਵਾਰ ਅੰਨ ਪਹਿਲਾਂ ਨਾਲੋਂ ਦੁੱਗਣਾ ਹੋਇਆ ਹੈ, ਬਹੁਤ ਜ਼ਿਆਦਾ ਹੋਇਆ ਹੈ, ਮੈਂ ਬਹੁਤ ਪ੍ਰਸੰਨ ਹਾਂ, ਹੁਣ ਤੁਸੀਂ ਮੇਰੀ ਪ੍ਰਸੰਨਤਾ ਦੇ ਪਾਤਰ ਹੋ। ਸਾਰੇ ਸਿੱਖ ਬੜੇ ਖੁਸ਼ ਹੋਏ ਕਿ ਸਾਡੀ ਮਿਹਨਤ ਸਫਲ ਹੋਈ ਹੈ। ਨਾਨਕ ਜੀ ਨੇ ਕਿਹਾ, ਹੁਣ ਮੇਰੀ ਗੱਲ ਸੁਣੋ। ਉਹਨਾਂ ਸਿੱਖਾਂ ਨੇ ਕਿਹਾ, ਦੱਸੋ ਹੁਕਮ ਕਰੋ ਨਾਨਕ ਜੀ, ਜੋ ਤੁਸੀਂ ਕਹੋਗੇ ਅਸੀਂ ਤਤਸ਼ੀ ਨਹੀਂ ਕਰਾਂਗੇ। ਨਾਨਕ ਜੀ ਨੇ ਕਿਹਾ, ਹੁਣ ਇਸ ਫਸਲ ਨੂੰ ਅੱਗ ਲਾ ਦਿਓ। ਸਾਰੇ ਸਿੱਖ ਬੜੇ ਹੈਰਾਨ ਹੋਏ। ਉਹਨਾਂ ਨੇ ਕਿਹਾ, ਸਾਡੀ ਇੰਨੇ ਮਹੀਨਿਆਂ ਦੀ ਮਿਹਨਤ ਹੈ, ਅਸੀਂ ਆਪਣੇ ਹੱਥਾਂ ਨਾਲ ਇਸ ਨੂੰ ਇਸ ਮੁਕਾਮ 'ਤੇ ਪਹੁੰਚਾਇਆ ਹੈ, ਇੰਨਾ ਅੰਨ ਪੈਦਾ ਕੀਤਾ ਹੈ, ਇਹ ਤਾਂ ਕਿਸੇ ਦੇ ਢਿੱਡ 'ਚ ਪਵੇ ਦਾਨ ਹੋ ਜੇ, ਪਰ ਸਾਡੇ ਹੱਥੋਂ ਇਹ ਸੜ ਕੇ ਖਾਕ ਕਿੱਦਾਂ ਹੋਵੇ? ਨਾਨਕ ਜੀ ਨੇ ਕਿਹਾ, ਜੇ ਮੇਰੇ ਸਿੱਖ ਹੋ ਤੇ ਮੇਰੀ ਆਗਿਆ ਦਾ ਪਾਲਣ ਕਰੋ। ਅੱਧੇ ਸਿੱਖ ਤਾਂ ਪਿੱਛੇ ਹੋ ਗਏ।
ਜੋ ਥੋੜ੍ਹੇ ਸਿੱਖ ਸਨ, ਜਿਨ੍ਹਾਂ ਨੇ ਸੋਚਿਆ ਕਿ ਜੋ ਨਾਨਕ ਜੀ ਦਾ ਹੁਕਮ ਹੈ ਅਸੀਂ ਉਹ ਮੰਨਾਂਗੇ, ਉਹਨਾਂ ਨੇ ਫਸਲ ਨੂੰ ਅੱਗ ਲਾ ਦਿੱਤੀ ਅਤੇ ਫਸਲ ਅੱਗ ਨਾਲ ਸੁਆਹ ਹੋ ਗਈ। ਫਿਰ ਕੁਝ ਸਮੇਂ ਬਾਅਦ ਨਾਨਕ ਜੀ ਨੇ ਇੱਕ ਹੋਰ ਸਵਾਂਗ ਰਚਿਆ। ਨਾਨਕ ਜੀ ਨੇ ਆਪਣੇ ਲੱਕ ਨਾਲ ਛੁਰਾ ਬੰਨ੍ਹ ਲਿਆ, ਇੱਕ ਭਿਆਨਕ ਡਰਾਵਨਾ ਰੂਪ ਬਣਾ ਲਿਆ, ਆਪਣੇ ਅੱਗੇ ਕੁਝ ਸੂਰੀਆਂ ਲਾ ਲਈਆਂ ਅਤੇ ਪਿੱਛੇ ਕੁਝ ਕੁੱਤੇ ਲਾ ਲਏ। ਪਿੰਡ ਚੋਂ ਬਾਹਰ ਖੜ੍ਹੇ ਹੋ ਗਏ। ਇੱਕ ਕੌਤਕ ਜਦੋਂ ਸਿੱਖਾਂ ਨੇ ਵੇਖਿਆ ਤੇ ਉਹਨਾਂ ਦੇ ਮਨ ਡੋਲ ਗਏ। ਉਹਨਾਂ ਨੇ ਕਿਹਾ ਕਿ ਨਾਨਕ ਜੀ ਦੀਵਾਨੇ ਹੋ ਗਏ ਹਨ, ਹੁਣ ਸਾਡੀ ਨਾਨਕ ਜੀ ਨਾਲ ਕਿਵੇਂ ਨਿਭ ਸਕਦੀ ਹੈ। ਜਦ ਲਹਿਣਾ ਜੀ ਨੇ ਕਿਹਾ, ਮੈਂ ਆਪਣਾ ਮਨ ਤਨ ਭੇਂਟ ਕਰ ਦਿੱਤਾ ਹੈ, ਮੈਂ ਕਿੱਥੇ ਜਾਵਾਂ? ਇਸ ਸਮੇਂ ਗੁਰੂ ਜੀ ਨੇ ਸ਼ਬਦ ਉਚਾਰਨ ਕੀਤੇ। ਗੁਰੂ ਜੀ ਨੇ ਲਹਿਣਾ ਜੀ ਨੂੰ ਕਿਹਾ ਕਿ ਸਾਰੇ ਚਲੇ ਗਏ ਨੇ, ਤੂੰ ਕਿਉਂ ਨਹੀਂ ਜਾਂਦਾ? ਲਹਿਣਾ ਜੀ ਨੇ ਕਿਹਾ ਕਿ ਜਿਨ੍ਹਾਂ ਦਾ ਜੋ ਘਰ ਸੀ ਉਹ ਆਪਣੇ ਘਰਾਂ ਨੂੰ ਚਲੇ ਗਏ, ਮੇਰਾ ਘਰ ਤੇ ਤੁਹਾਡੇ ਚਰਨ ਨੇ, ਮੈਂ ਤੁਹਾਡੇ ਚਰਨ ਛੱਡ ਕੇ ਕਿਵੇਂ ਜਾ ਸਕਦਾ ਹਾਂ? ਨਾਨਕ ਜੀ ਨੇ ਫਿਰ ਭਾਈ ਲਹਿਣਾ ਪ੍ਰਤੀ ਵਚਨ ਉਚਾਰਨ ਕੀਤੇ। ਸ੍ਰੀ ਰਾਗ ਮਹਿਲਾ ਪਹਿਲਾ। ਏਕ ਸਵਾਨ ਦੁਈ ਸਵਾਨੀ ਨਾਲ, ਭਲਕੇ ਭੌਂਕੇ ਬਹੁਤ ਬਿਆਲ, ਕੂੜ ਛੁਰਾ ਮੁਠਾ ਮੁਰਦਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਪਤਕੀ ਪੰਦ ਨਾ ਕਰਨੀ ਕੀ ਕਾਰ, ਹਉ ਬਿਗੜੇ ਰੂਪ ਰਹਾ ਬਿਕਰਾਲ, ਤੇਰਾ ਏਕ ਨਾਮ ਤੇ ਤਾਰੇ ਸੰਸਾਰ, ਮੈਂ ਇਹਾ ਆਸ ਇਹੋ ਆਧਾਰ। ਰਹਾਉ। ਮੁਖ ਨਿੰਦਾ ਆਖਾ ਦਿਨ ਰਾਤ, ਪਰਕਰ ਜੋਹੀ ਨੀਚ ਸਨਾਤ, ਕਾਮ ਕ੍ਰੋਧ ਤਨ ਵਸੇ ਚੰਡਾਲ, ਧਾਨਕ ਰੂਪ ਰਹਾ ਕਰਤਾਰ। ਫਾਹੀ ਸੁਰਤੀ ਮਲੂਕੀ ਵੇਸ, ਹੂੰ ਠਗਵਾਰਾ ਠੱਗੀ ਦੇਸ, ਖਰਾ ਸਿਆਣਾ ਬਹੁਤ ਪਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕੀਆ ਮੂੰਹ ਦੇਸਾਂ ਦੁਸ਼ਟ ਚੋਰ, ਨਾਨਕ ਨੀਚ ਕਹੇ ਵਿਚਾਰ, ਧਾਨਕ ਰੂਪ ਰਹਾ ਕਰਤਾਰ। ਇਹ ਸ਼ਬਦ ਉੱਚੀ ਉੱਚੀ ਪੜ੍ਹਦੇ ਹੋਏ ਗੁਰੂ ਜੀ ਉਜਾੜ ਵੱਲ ਚਲੇ ਗਏ। ਆਪ ਜੀ ਦੇ ਮੁਖ ਦਾ ਤੇਜ ਸੂਰਜ ਵਾਂਗ ਚਮਕਣ ਲੱਗ ਪਿਆ। ਜਦੋਂ ਸੂਰਜ ਵਾਂਗ ਚਮਕਣ ਲੱਗ ਪਿਆ ਤੇ ਇਹ ਦੇਖਣਾ ਵੀ ਬਹੁਤ ਮੁਸ਼ਕਿਲ ਹੋ ਗਿਆ। ਭਾਈ ਲਹਿਣਾ ਜੀ ਨੇ ਕਿਹਾ ਕਿ ਤੁਸੀਂ ਕਿਹੜਾ ਰੂਪ ਧਾਰਨ ਕੀਤਾ ਹੈ, ਮੈਂ ਤੁਹਾਡੀ ਲੀਲਾ ਸਮਝ ਨਹੀਂ ਪਾ ਰਿਹਾ। ਨਾਨਕ ਜੀ ਨੇ ਕਿਹਾ ਕਿ ਮੇਰਾ ਦਿਲ ਕੀਤਾ, ਇਸ ਲਈ ਮੈਂ ਇਹ ਰੂਪ ਧਾਰਨ ਕੀਤਾ ਹੈ। ਮੈਂ ਚਾਹੁੰਦਾ ਹਾਂ ਮੇਰੇ ਲਾਗੇ ਕੋਈ ਨਾ ਹੋਵੇ, ਹੁਣ ਤੂੰ ਮੇਰੀ ਆਗਿਆ ਮੰਨ ਤੇ ਇੱਥੋਂ ਚਲਾ ਜਾ। ਭਾਈ ਲਹਿਣਾ ਜੀ ਨੇ ਕਿਹਾ ਕਿ ਜੋ ਤੁਹਾਡਾ ਹੁਕਮ ਹੈ ਮੈਂ ਉਂਝ ਹੀ ਕਰ ਕਰਾਂਗਾ, ਤੁਹਾਡਾ ਹੁਕਮ ਮੈਂ ਨਹੀਂ ਮੋੜ ਸਕਦਾ, ਮੈਂ ਜਾਣਦਾ ਹਾਂ। ਨਾਨਕ ਜੀ ਨੇ ਕਿਹਾ, ਪਰਤ ਕੇ ਹੁਣੇ ਚਲਾ ਜਾ।
ਲਹਿਣਾ ਜੀ ਨੇ ਨਮਸਕਾਰ ਕੀਤੀ ਅਤੇ ਪਰਤ ਕੇ ਜਾਣਾ ਸ਼ੁਰੂ ਕਰ ਦਿੱਤਾ। ਨਾਨਕ ਜੀ ਨੇ ਕਿਹਾ, ਦੌੜ ਕੇ ਜਾ ਅਤੇ ਪਿੱਛੇ ਮੁੜ ਕੇ ਨਾ ਦੇਖੀ, ਨਹੀਂ ਤਾਂ ਆਪਣੇ ਕਰਮਾਂ ਦਾ ਫਲ ਆਪ ਹੀ ਭੋਗੇਗਾ, ਉਸ ਦਾ ਜ਼ਿੰਮੇਵਾਰ ਤੂੰ ਹੀ ਹੋਵੇਗਾ। ਭਾਈ ਲਹਿਣਾ ਜੀ ਨੇ ਜਦੋਂ ਇਹ ਸ਼ਬਦ ਸੁਣੇ ਤਾਂ ਦੌੜ ਕੇ ਵਾਪਸ ਕਰਤਾਰਪੁਰ ਸਾਹਿਬ ਆ ਗਏ। ਜਦੋਂ ਵਾਪਸ ਆਏ ਤਾਂ ਪਸੀਨੋ ਪਸੀਨ, ਸਾਹ ਚੜ੍ਹਿਆ ਹੋਇਆ। ਸਿੱਖਾਂ ਨੇ ਕਿਹਾ ਕਿ ਨਾਨਕ ਜੀ ਤੇ ਲੱਗਦਾ ਦੀਵਾਨੇ ਹੋ ਗਏ ਨੇ, ਤੁਹਾਡੇ ਨਾਲ ਕੀ ਬੀਤੀ ਹੈ? ਅਸੀਂ ਤਾਂ ਰਸਤੇ ਵਿੱਚੋਂ ਹੀ ਮੁੜ ਆਏ ਹਾਂ, ਤੁਸੀਂ ਅੰਤ ਤੱਕ ਨਾਨਕ ਜੀ ਦੇ ਨਾਲ ਸੀ। ਲਹਿਣਾ ਜੀ ਨੇ ਕਿਹਾ, ਤੁਹਾਨੂੰ ਇਸ ਤਰ੍ਹਾਂ ਦੇ ਸ਼ਬਦ ਨਹੀਂ ਉਚਾਰਨ ਕਰਨੇ ਚਾਹੀਦੇ। ਨਾਨਕ ਜੀ ਤੇ ਅਕਾਲ ਪੁਰਖ ਦਾ ਰੂਪ ਹਨ, ਉਹ ਤੇ ਸਿੱਖਾਂ ਦੀ ਪ੍ਰੀਖਿਆ ਲੈਂਦੇ ਹਨ। ਪ੍ਰੀਖਿਆ ਤੇ ਚਿਰਕਾਲ ਤੋਂ ਸਾਧੂ ਸੰਤ ਵੀ ਲੈਂਦੇ ਸਨ। ਵਿਸ਼ਵਾਮਿੱਤਰ ਜੀ ਨੇ ਹਰੀਸ਼ ਚੰਦਰ ਜੀ ਦੀ ਪ੍ਰੀਖਿਆ ਲਿੱਤੀ। ਰਾਜੇ ਸ਼ਿਵੀ ਨੇ ਪ੍ਰੀਖਿਆ ਦੇ ਰੂਪ 'ਚ ਕਬੂਤਰ ਦੇ ਬਦਲੇ ਆਪਣੇ ਤਨ ਦਾ ਮਾਸ ਭੇਟ ਕੀਤਾ। ਰਾਜੇ ਮੋਰਧਵਜ ਨੇ ਆਪਣੇ ਪੁੱਤਰ ਦੀ ਬਲੀ ਦੇ ਕੇ ਪ੍ਰੀਖਿਆ ਦਿੱਤੀ। ਇਸ ਤਰ੍ਹਾਂ ਪ੍ਰਾਚੀਨ ਕਾਲ ਤੋਂ ਰਾਜੇ ਮਹਾਰਾਜਿਆਂ ਦੀ ਪ੍ਰੀਖਿਆ ਵੀ ਸਾਧੂ ਸੰਤ ਲੈਂਦੇ ਆ ਰਹੇ ਸਨ। ਸਾਡੀ ਪ੍ਰੀਖਿਆ ਵੀ ਨਾਨਕ ਜੀ ਲੈ ਰਹੇ ਸਨ। ਨਾਨਕ ਜੀ ਦੇ ਚਰਨਾਂ 'ਚ ਪੂਰਨ ਵਿਸ਼ਵਾਸ ਰੱਖੋ, ਅਕਾਲ ਪੁਰਖ ਹੀ ਨੇ। ਜਦੋਂ ਸਾਰਿਆਂ ਨੇ ਸੁਣਿਆ ਤੇ ਕੁਝ ਸ਼ਰਧਾ ਸਿੱਖਾਂ ਵਿੱਚ ਬਣੀ। ਫਿਰ ਨਾਨਕ ਜੀ ਵਾਪਸ ਆ ਗਏ। ਜਦੋਂ ਨਾਨਕ ਜੀ ਵਾਪਸ ਆ ਗਏ ਤੇ ਜੋ ਵੀ ਨਾਨਕ ਜੀ ਦੇ ਕੋਲ ਜਾਂਦਾ ਸਿੱਖ, ਨਾਨਕ ਜੀ ਉਸ ਦੀ ਪਿੱਠ 'ਚ ਕੁੱਤਕਾ ਮਾਰ ਦਿੰਦੇ। ਮਾਰ ਖਾ ਕੇ ਸਿੱਖ ਭੱਜੇ ਦੂਰ ਜਾਂਦੇ। ਬਹੁਤ ਸਾਰੇ ਸਿੱਖ ਨਾਨਕ ਜੀ ਕੋਲ ਆਏ। ਨਾਨਕ ਜੀ ਨੇ ਕਿਹਾ, ਤੁਸੀਂ ਕੌਣ ਹੋ? ਸਿੱਖਾਂ ਨੇ ਕਿਹਾ, ਅਸੀਂ ਤੁਹਾਡੇ ਸਿੱਖ ਹਾਂ। ਨਾਨਕ ਜੀ ਨੇ ਕਿਹਾ, ਕਦੋਂ ਤੋਂ ਮੇਰੇ ਸਿੱਖ ਬਣੇ ਹੋ? ਸਿੱਖਾਂ ਨੇ ਕਿਹਾ, ਜਦੋਂ ਤੋਂ ਤੁਸੀਂ ਸਾਨੂੰ ਸਿੱਖ ਬਣਾਇਆ ਹੈ। ਨਾਨਕ ਜੀ ਨੇ ਕਿਹਾ, ਸਿੱਖ ਦਾ ਕੀ ਫਰਜ਼ ਹੈ? ਉਹਨਾਂ ਨੇ ਕਿਹਾ, ਗੁਰੂ ਜੀ ਦੀ ਆਗਿਆ ਮੰਨਣਾ। ਨਾਨਕ ਜੀ ਨੇ ਕਿਹਾ, ਜੋ ਮੈਂ ਕਹਾਂਗਾ ਮੰਨਾਂਗੇ? ਉਹਨਾਂ ਨੇ ਕਿਹਾ, ਜੋ ਤੁਹਾਡੀ ਆਗਿਆ ਹੋਏਗੀ ਜ਼ਰੂਰ ਮੰਨਾਂਗੇ। ਨਾਨਕ ਜੀ ਨੇ ਕਿਹਾ, ਚਲੋ ਮੇਰੇ ਨਾਲ। ਕਾਫੀ ਸਿੱਖ ਤੇ ਭਾਈ ਲਹਿਣਾ ਜੀ ਨਾਨਕ ਜੀ ਦੇ ਨਾਲ ਚੱਲਣ ਲੱਗ ਪਏ। ਇੱਕ ਉਜਾੜ ਵਿੱਚ ਨਾਨਕ ਜੀ ਨੇ ਇੱਕ ਲੀਲਾ ਰਚੀ। ਇੱਕ ਅਰਥੀ ਪਈ ਸੀ, ਲਾਗੇ ਚਿਤਾ ਰੱਖੀ ਹੋਈ ਸੀ। ਨਾਨਕ ਜੀ ਨੇ ਕਿਹਾ, ਜੇ ਮੇਰੇ ਸਿੱਖ ਹੋ ਤੇ ਇਸ ਲਾਸ਼ ਨੂੰ ਖਾਓ। ਸਾਰੇ ਸਿੱਖ ਬੜੇ ਹੈਰਾਨ ਹੋਏ ਕਿ ਅਸੀਂ ਲਾਸ਼ ਨੂੰ ਕਿਵੇਂ ਖਾ ਸਕਦੇ ਹਾਂ। ਇਹ ਆਗਿਆ ਸੁਣ ਕੇ ਹੀ ਸਾਰੇ ਸਿੱਖ ਝਾੜੀਆਂ ਵਿੱਚ ਲੁਕ ਗਏ। ਨਾਨਕ ਜੀ ਨੇ ਕਿਹਾ, ਜੇ ਮੇਰੇ ਸਿੱਖ ਹੋ ਤੇ ਖਾਂਦੇ ਕਿਉਂ ਨਹੀਂ? ਜੋ ਸਿੱਖ ਬਚੇ ਸਨ ਉਹਨਾਂ ਨੂੰ ਕੁੱਤਕੇ ਮਾਰਨ ਲੱਗ ਪਏ। ਬਾਕੀ ਤੇ ਮਾਰ ਖਾ ਕੇ ਦੌੜ ਪਏ। ਭਾਈ ਲਹਿਣਾ ਜੀ ਮਾਰ ਖਾ ਕੇ ਵੀ ਉੱਥੇ ਖੜੇ ਰਹੇ। ਲਹਿਣਾ ਜੀ ਨੂੰ ਨਾਨਕ ਜੀ ਨੇ ਕਿਹਾ, ਤੁਸੀਂ ਜਾਂਦੇ ਕਿਉਂ ਨਹੀਂ? ਲਹਿਣਾ ਜੀ ਨੇ ਕਿਹਾ ਕਿ ਬਾਕੀ ਚਲੇ ਗਏ, ਜਿੱਥੇ ਉਹਨਾਂ ਦਾ ਘਰ ਸੀ ਚਲੇ ਗਏ। ਮੇਰਾ ਘਰ ਤੇ ਤੁਹਾਡੇ ਚਰਨ ਹਨ, ਮੈਂ ਤੁਹਾਡਾ ਦਾਸ ਹਾਂ। ਨਾਨਕ ਜੀ ਨੇ ਕਿਹਾ, ਜੇ ਦਾਸ ਹੋ ਤਾਂ ਮੇਰੀ ਆਗਿਆ ਮੰਨੋ, ਮੁਰਦੇ ਨੂੰ ਖਾਓ। ਭਾਈ ਲਹਿਣਾ ਜੀ ਚਾਰ ਚੁਫੇਰੇ ਮੁਰਦੇ ਨੂੰ ਦੇਖਣ ਲੱਗ ਪਏ। ਨਾਨਕ ਜੀ ਨੇ ਕਿਹਾ, ਕੀ ਦੇਖਦੇ ਹੋ, ਖਾਂਦੇ ਕਿਉਂ ਨਹੀਂ?
ਲਹਿਣਾ ਜੀ ਨੇ ਕਿਹਾ, ਨਾਨਕ ਜੀ ਹੁਕਮ ਕਰੋ, ਮੈਂ ਸਿਰ ਪਾਸੋਂ ਖਾਵਾਂ ਜਾਂ ਪੈਰਾਂ ਪਾਸੋਂ? ਨਾਨਕ ਜੀ ਨੇ ਕਿਹਾ, ਪੈਰਾਂ ਪਾਸੋਂ। ਜਦੋਂ ਲਹਿਣਾ ਜੀ ਚਾਦਰ ਚੁੱਕ ਕੇ ਪੈਰਾਂ ਪਾਸੋਂ ਮੁਰਦੇ ਨੂੰ ਖਾਣ ਲੱਗ ਪਏ ਤਾਂ ਕੀ ਦੇਖਿਆ ਕਿ ਇਹਦੇ ਕੜਾਹ ਪ੍ਰਸ਼ਾਦ ਰੱਖਿਆ ਹੋਇਆ ਸੀ, ਜੋ ਕਿ ਮੁਰਦੇ ਵਾਂਗ ਦਿਖਾਈ ਦੇ ਰਿਹਾ ਸੀ। ਜਦੋਂ ਕੜਾਹ ਪ੍ਰਸ਼ਾਦ ਦੇਖਿਆ ਤੇ ਭਾਈ ਲਹਿਣਾ ਜੀ ਨਾਨਕ ਜੀ ਦੇ ਚਰਨਾਂ 'ਚ ਢਹਿ ਪਏ। ਨਾਨਕ ਜੀ ਨੇ ਉਹਨਾਂ ਨੂੰ ਚੁੱਕ ਕੇ ਗਲਵੱਕੜੀ ਵਿੱਚ ਲੈ ਲਿਆ। ਨਾਨਕ ਜੀ ਨੇ ਕਿਹਾ ਕਿ ਤੁਸੀਂ ਮੇਰੀ ਪ੍ਰੀਖਿਆ ਵਿੱਚ ਖਰੇ ਉਤਰੇ ਹੋ, ਤੁਸੀਂ ਮੇਰੀ ਗੱਦੀ ਦੇ ਵਾਰਸ ਹੋ, ਤੁਸੀਂ ਮੇਰੇ ਬਾਅਦ ਗੁਰਤਾ ਗੱਦੀ ਹਾਸਲ ਕਰੋਗੇ, ਮੇਰਾ ਹੀ ਰੂਪ ਬਣੋਗੇ ਅਤੇ ਲੋਕਾਈ ਨੂੰ ਕਲਯੁਗ ਵਿੱਚੋਂ ਕੱਢ ਕੇ ਉਹਨਾਂ ਦੇ ਮਨ ਨੂੰ ਸਤਯੁਗ ਵਿੱਚ ਲੈ ਕੇ ਜਾਓਗੇ। ਜੋ ਵੀ ਤੁਹਾਡੇ ਚਰਨਾਂ ਨਾਲ ਜੁੜੇਗਾ ਉਹ ਸੱਚਖੰਡ ਦਾ ਅਧਿਕਾਰੀ ਹੋਵੇਗਾ। ਤੁਹਾਡੇ ਬਹੁਤ ਸਿੱਖ ਹੋਣਗੇ ਅਤੇ ਜੋ ਵੀ ਸੱਚੇ ਮਨੋਂ ਤੁਹਾਡੀ ਆਗਿਆ ਦਾ ਪਾਲਣ ਕਰੇਗਾ ਉਹ ਸੱਚਖੰਡ ਦਾ ਅਧਿਕਾਰੀ ਹੋਵੇਗਾ। ਇਸ ਤਰ੍ਹਾਂ ਲਹਿਣਾ ਜੀ ਨੂੰ ਗਲਵੱਕੜੀ ਵਿੱਚ ਲੈ ਕੇ ਨਾਨਕ ਜੀ ਕਰਤਾਰਪੁਰ ਸਾਹਿਬ ਵਾਪਸ ਆਪਣੀ ਧਰਮਸ਼ਾਲਾ ਵਿੱਚ ਆ ਗਏ। ਧੰਨਵਾਦ।